ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ। ਅੱਜ ਦੀ ਧਮਾਕੇਦਾਰ ਅਪਡੇਟ ਇੱਕੀ ਅਗਸਤ ਦੋ ਹਜ਼ਾਰ ਪੱਚੀ। ਅੱਜ ਕਰ ਰਿਹਾ ਹੈ ਸ਼ੁੱਕਰ ਰਾਸ਼ੀ ਪਰਿਵਰਤਨ। ਰਾਸ਼ੀ ਪਰਿਵਰਤਨ ਕਰਕੇ ਬੁੱਧ ਦੇ ਨਾਲ ਬਣਾ ਰਿਹਾ ਹੈ ਯੁਤੀ, ਜਿਸ ਨਾਲ ਬਣ ਰਿਹਾ ਹੈ ਲਕਸ਼ਮੀ ਨਾਰਾਇਣ ਯੋਗ। ਪੰਜੇ ਉਂਗਲਾਂ ਘਿਓ 'ਚ ਤੇ ਸਿਰ ਕੜਾਹੇ 'ਚ, ਹੋ ਜਾਏਗੀ ਬੱਲੇ ਬੱਲੇ। ਧਿਆਨ ਨਾਲ ਸੁਣਿਓ, ਮੇਖ ਤੋਂ ਮੀਨ ਰਾਸ਼ੀ ਤੱਕ ਦੱਸਣ ਜਾ ਰਹੀ ਹਾਂ। ਅਸਲ 'ਚ ਨਾ ਇਹ ਜਿਹੜਾ ਸ਼ੁੱਕਰ ਰਾਸ਼ੀ ਪਰਿਵਰਤਨ ਨਾਲ ਬੁੱਧ ਦੀ ਯੁਤੀ ਬਣਨੀ ਹੈ ਜਾ ਕੇ, ਇਹ ਜੋੜ ਸੁੰਦਰਤਾ ਕਹਿ ਲਓ ਪਲੱਸ ਬੁੱਧੀ ਹੋ ਗਿਆ, ਰਿਸ਼ਤਾ ਪਲੱਸ ਕਮਿਊਨੀਕੇਸ਼ਨ ਹੋ ਗਿਆ, ਵਿੱਤ ਪਲੱਸ ਵਿਵੇਕ ਹੋ ਗਿਆ, ਇਹਨੂੰ ਐਕਟੀਵੇਟ ਕਰਦਾ। ਸਹੀ ਬੋਲ ਬੋਲਾਂਗੇ, ਸਹੀ ਡੀਲ ਹੋਏਗੀ, ਸਹੀ ਰਿਸ਼ਤੇ ਬਣਨਗੇ। ਅਸਲ 'ਚ ਇਹ ਜੋੜ ਸੁੰਦਰਤਾ ਤੇ ਅਕਲਮੰਦੀ, ਰਿਸ਼ਤੇ ਤੇ ਗੱਲਬਾਤ, ਧਨ ਤੇ ਸੋਚ ਨੂੰ ਚੰਗਾ ਕਰਦਾ। ਜਿੱਥੇ ਵੀ ਸਹੀ ਬੋਲ, ਸਹੀ ਸੌਦਾ ਜਾਂ ਸਹੀ ਰਿਸ਼ਤਾ ਬਣਦਾ, ਉੱਥੇ ਇਹ ਯੁਤੀ ਮਦਦ ਕਰਦੀ ਕਰਦੀ ਹੈ। ਸੋ ਬਣੇ ਰਹੋ ਵੀਡੀਓ ਦੇ ਅੰਤ ਤੱਕ ਮੇਰੇ ਨਾਲ। ਇਸ ਯੁਤੀ ਦੇ ਕਾਰਨ ਵਿੱਤੀ ਭਾਵ ਫਾਈਨਾਂਸ, ਪੈਸਾ, ਪ੍ਰੇਮ ਸੰਬੰਧੀ ਤੇ ਕੈਰੀਅਰ ਨਾਲ ਜੁੜੇ ਮੌਕੇ ਬਹੁਤ ਤੇਜ਼ੀ ਨਾਲ ਅੱਗੇ ਵਧਣਗੇ। ਕਰਿਓ ਮੇਰੇ ਤੇ ਇੱਕ ਕਿਰਪਾ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ। ਬਣੇ ਰਹਿੰਦੇ ਤਾਂ ਨਹੀਂ ਹੈ ਬੇਸ਼ੱਕ, ਕਿਉਂਕਿ ਅੰਤ 'ਚ ਮੈਂ ਦੇਣ ਵਾਲੀ ਹਾਂ ਇੱਕ ਖਾਸ ਉਪਾਅ ਜੋ ਇਸ ਸ਼ੁੱਕਰ ਬੁੱਧ ਦੇ ਮਿਲਾਪ 'ਚ ਸਭ ਲਈ ਲਾਭਕਾਰੀ ਰਹੇਗਾ। ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਇਸ ਸ਼ੁੱਕਰ ਬੁੱਧ ਦੇ ਮੇਲ ਵਿੱਚ ਜਦੋਂ ਤੁਸੀਂ ਪੂਰੀ ਵੀਡੀਓ ਦੇਖ ਲਓਗੇ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜਾ ਸੌਦਾ, ਕਿਹੜੀ ਡੀਲ, ਕਿਹੜੀ ਗੱਲਬਾਤ ਪੱਕੀ ਕਰਨੀ ਚਾਹੁੰਦੇ ਹੋ। ਦੱਸਣ ਲੱਗੀਆਂ ਬਾਰਾਂ ਰਾਸ਼ੀਆਂ, ਹਰੇਕ ਰਾਸ਼ੀ ਉੱਪਰ ਸ਼ੁੱਕਰ ਬੁੱਧ ਦੀ ਇਸ ਯੁਤੀ ਨਾਲ ਕੀ ਪ੍ਰਭਾਵ ਪੈਣਾ ਹੈ। ਕਰੋ ਆਪਣੀ ਵਾਰੀ ਦਾ ਫਿਰ ਇੰਤਜ਼ਾਰ। ਮੇਖ ਰਾਸ਼ੀ ਵਾਲਿਓ, ਨਵੇਂ ਸੌਦੇ ਤੇ ਕੰਮ ਜਲਦੀ ਪੱਕੇ ਹੋ ਜਾਣਗੇ। ਪਿਆਰ ਭਰੀ ਜ਼ਿੰਦਗੀ 'ਚ ਗਲਤਫਹਿਮੀਆਂ ਘੱਟ ਜਾਣਗੀਆਂ। ਖਰਚ ਕਰਦਿਆਂ ਸਾਵਧਾਨੀ ਰੱਖਣੀ ਹੈ ਥੋੜ੍ਹੀ ਜਿਹੀ, ਫਜ਼ੂਲ ਖਰਚੀ ਤੋਂ ਬਚਣਾ ਹੈ। ਦਸਤਾਵੇਜ਼, ਡਾਕੂਮੈਂਟਸ ਜਾਂ ਕਾਗਜ਼ ਪੱਤਰ ਇਹ ਧਿਆਨ ਨਾਲ ਪੜ੍ਹ ਕੇ ਹੀ ਸਾਈਨ ਕਰਨੇ ਆ। ਸੁਚੇਤ ਰਹਿਣਾ, ਜੋ ਮੈਂ ਦੱਸ ਰਹੀ ਹਾਂ ਉਹ ਐਕੂਰੇਟ ਆ ਔਰ ਤੁਸੀਂ ਧਿਆਨ ਦਿਓਗੇ। ਉਪਾਅ ਤੁਸੀਂ ਕੀ ਕਰਨਾ, ਬੁੱਧਵਾਰ ਇੱਕ ਸੌ ਅੱਠ ਵਾਰ ਓਮ ਬੁੱਧਾਏ ਨਮः ਜਪੋ ਕਰਨਾ, ਨਾਮ ਜਪਣਾ ਹੈ। ਸ਼ੁੱਕਰਵਾਰ ਸੋਲਾਂ ਵਾਰ ਓਮ ਸ਼ੁਕਰਾਏ ਨਮः ਜਪਣਾ ਤੇ ਹਰੀ ਮੂੰਗੀ ਤੇ ਸਫੇਦ ਮਿਠਾਈ ਦਾਨ ਕਰੋਗੇ। ਦੇਖੋ ਬੁੱਧ ਤੇ ਸ਼ੁੱਕਰ ਹੈ, ਦੋਨਾਂ ਨਾਲ ਮਿਲਦੇ ਹੋਏ ਜਿਹੜੇ ਉਪਾਅ ਤੁਸੀਂ ਕਰੋਗੇ। ਬ੍ਰਿਖ ਰਾਸ਼ੀ ਵਾਲਿਓ, ਆਮਦਨੀ ਦੇ ਨਵੇਂ ਸਾਧਨ ਬਣ ਜਾਣੇ ਆ। ਕਲਾ ਤੇ ਰਚਨਾਤਮਕ ਕੰਮਾਂ ਤੋਂ ਤੁਹਾਨੂੰ ਬਹੁਤ ਫਾਇਦਾ ਹੋਣ ਜਾ ਰਿਹਾ ਹੈ। ਰਿਸ਼ਤਿਆਂ ਦੇ ਵਿੱਚ ਮਿੱਠੇ ਬੋਲ ਬੋਲੇ ਨਾ ਜਿਹੜੇ, ਉਹ ਪੁਰਾਣੀ ਰਸਵਾਈ ਹੁਣ ਖਤਮ ਹੋਣ ਦੇ ਕਗਾਰ ਤੇ ਹੈ, ਸਭ ਪੈਚਅਪ ਹੋ ਜਾਣੇ ਆ। ਸਮਝਦਾਰੀ ਨਾਲ ਖਰਚ ਕਰਕੇ ਸੁੱਖ ਸੁਵਿਧਾ ਦਾ ਆਨੰਦ ਲੈ ਲਓਗੇ। ਤੁਸੀਂ ਆਪਣੀ ਜਿਹੜੀ ਇਮੇਜ ਬਣੀ ਹੋਈ ਆ ਸਮਾਜ ਵਿੱਚ ਜਾਂ ਇੱਜ਼ਤ ਬਣਾਉਣ ਦੇ ਲਈ, ਤੁਹਾਨੂੰ ਇਹ ਬਹੁਤ ਸਮਾਂ ਚੰਗਾ, ਕਰੈਕਸ਼ਨ ਕਰ ਲਓ ਆਪਣੇ ਆਪ 'ਚ, ਆਪਣੀ ਪਰਸਨੈਲਿਟੀ, ਆਪਣੀ ਸ਼ਖਸੀਅਤ ਨੂੰ ਹੋਰ ਨਿਖਾਰ ਸਕਦੇ ਹੋ।
ਤੁਸੀਂ ਉਪਾਅ ਕਰੋਗੇ, ਸ਼ੁੱਕਰਵਾਰ ਓਮ ਸ਼ੁਕਰਾਏ ਨਮः ਜਪਣਾ ਤੇ ਮਾਂ ਲਕਸ਼ਮੀ ਨੂੰ ਸਫੈਦ ਫੁੱਲ, ਸਫੈਦ ਕਲੀਆਂ ਚੜ੍ਹਾ ਦੇਣੀਆਂ ਤੇ ਬੁੱਧਵਾਰ ਨੂੰ ਹਰੇ ਕੱਪੜੇ ਪਾਇਆ ਕਰੋ ਤੇ ਹਰੀ ਮੂੰਗੀ ਦਾ ਦਾਨ ਕਰ ਦੇਣਾ। ਮਿਥੁਨ ਰਾਸ਼ੀ ਵਾਲਿਓ, ਲਿਖਣਾ ਹੈ, ਗੱਲਬਾਤ ਕਰਨੀ ਹੈ, ਕ੍ਰੀਏਟੀਵਿਟੀ ਦਾ ਕੋਈ ਕੰਮ ਕਰਨਾ, ਤੁਹਾਨੂੰ ਹੁਣ ਸਫਲਤਾ ਮਿਲੇਗੀ। ਕਾਲ ਕੋਈ ਆਉਂਦੀ ਹੈ ਫੋਨ ਦੀ ਜਾਂ ਕੋਈ ਲੈਟਰ ਆਉਂਦਾ ਹੈ, ਉਹਦਾ ਤੁਰੰਤ ਜਵਾਬ ਤੁਹਾਨੂੰ ਮਿਲ ਜਾਣਾ ਜਦੋਂ ਤੁਸੀਂ ਪਾਉਂਦੇ ਹੋ। ਕੰਮ ਤੇਜ਼ੀ ਨਾਲ ਤੁਹਾਡੇ ਅੱਗੇ ਵਧਣੇ ਸ਼ੁਰੂ ਹੋ ਜਾਣੇ ਆ। ਛੋਟੀ ਯਾਤਰਾ ਜਾਂ ਮਿਲਾਪ ਲਾਭਦਾਇਕ ਰਹਿਣਾ ਹੈ। ਸਾਥ ਸਾਥ ਦੇ ਨਾਲ ਕੰਮ ਕਰੋਗੇ ਜਦੋਂ, ਹੈ ਨਾ, ਇੱਕ ਟੀਮ 'ਚ, ਤਾਂ ਚੰਗੇ ਨਤੀਜੇ ਮਿਲਣੇ ਯਕੀਨੀ ਹਨ। ਤੁਸੀਂ ਉਪਾਅ ਕਰੋਗੇ, ਬੁੱਧਵਾਰ ਓਮ ਬੁੱਧਾਏ ਨਮः ਤੇ ਗਣੇਸ਼ ਜੀ ਨੂੰ ਦੁਰਵਾ ਹਰੀ ਘਾਹ ਚੜ੍ਹਾ ਦੇਣੀ ਹੈ, ਧੋ ਲੈਣੀ ਹੈ ਪਹਿਲਾਂ। ਸ਼ੁੱਕਰਵਾਰ ਗਰੀਬਾਂ ਨੂੰ ਖੀਰ ਖਵਾ ਲਓ, ਪੁੰਨ ਕਰਨਾ ਹੈ। ਕਰਕ ਰਾਸ਼ੀ ਵਾਲਿਓ, ਆ ਗਈ ਹੈ ਤੁਹਾਡੀ ਵਾਰੀ। ਘਰ, ਪਰਿਵਾਰ ਤੇ ਧਨ ਦੇ ਕੰਮ ਸਹੀ ਹੋ ਜਾਣੇ ਆ। ਮਿੱਠੇ ਬੋਲ ਨਾਲ ਰਿਸ਼ਤੇ ਸੁਧਰਨਗੇ। ਘਰ ਦੀ ਸਜਾਵਟ ਵੱਲ ਧਿਆਨ ਜਾਣਾ ਹੈ। ਸੁੱਖ ਸਹੂਲਤਾਂ ਦੀ ਸ਼ਾਪਿੰਗ ਕਰਨੀ ਹੈ, ਜੋ ਜੋ ਚਾਹੀਦਾ ਘਰ ਦੇ ਵਿੱਚ ਉਹ ਲਾਭਕਾਰੀ ਰਹੇਗੀ। ਮਹਿਮਾਨ ਨਵਾਜ਼ੀ ਕਰੋਗੇ, ਪ੍ਰਾਹੁਣੇ ਆਉਣ ਵਾਲੇ ਆ ਜਾਂ ਫਿਰ ਪਬਲਿਕ 'ਚ ਲੋਕ ਸੇਵਾ ਨਾਲ ਤੁਹਾਡੀ ਇੱਜ਼ਤ ਵੱਧ ਜਾਣੀ ਹੈ। ਤੁਸੀਂ ਉਪਾਅ ਕਰੋਗੇ, ਸ਼ੁੱਕਰਵਾਰ ਲਕਸ਼ਮੀ ਨਾਰਾਇਣ ਦੀ ਪੂਜਾ ਤੇ ਸਫੈਦ ਫੁੱਲ ਜਿਹੜੇ ਆ ਉਹ ਚੜਾਉਣੇ ਆ। ਬੁੱਧਵਾਰ ਨੂੰ ਹਰੀ ਮੂੰਗ ਜਾਂ ਹਰੇ ਫਲ ਦਾ ਦਾਨ ਕਰੋਗੇ, ਕਿਉਂਕਿ ਲਕਸ਼ਮੀ ਨਾਰਾਇਣ ਯੋਗ ਬਣ ਰਿਹਾ ਇਹ ਅਦਭੁਤ ਸੰਯੋਗ ਹੈ, ਇਸ ਲਈ ਇਸ ਦਾ ਫਾਇਦਾ ਜਿਹੜਾ ਉਹ ਤੁਸੀਂ ਲੈ ਲੈਣਾ ਹੈ। ਸਿੰਘ ਰਾਸ਼ੀ ਵਾਲਿਓ, ਤੁਸੀਂ ਜਨਤਾ ਦੇ ਸਾਹਮਣੇ ਜਦੋਂ ਬੋਲਣਾ ਹੈ ਜਾਂ ਕੋਈ ਪੇਸ਼ਕਾਰੀ ਕਰਨੀ ਹੈ ਪਬਲਿਕ ਮੰਚ 'ਤੇ, ਤਾਂ ਕਾਮਯਾਬੀ ਮਿਲ ਜਾਣੀ ਤੁਹਾਨੂੰ। ਪਿਆਰ ਭਰੀ ਜ਼ਿੰਦਗੀ 'ਚ ਰੌਣਕ ਪਰਤ ਰਹੀ ਹੈ, ਤਾਂ ਕ੍ਰੀਏਟੀਵਿਟੀ ਦੇ ਜਿਹੜੇ ਕੰਮ ਨੇ ਉਹਨਾਂ ਤੋਂ ਤੁਹਾਨੂੰ ਅਰਨਿੰਗ ਹੋਣ ਲੱਗ ਪੈਣੀ ਹੈ, ਕਮਾਈ ਕਰਨ ਲੱਗ ਪਾਓਗੇ। ਆਪਣੀ ਇੱਜ਼ਤ ਅਤੇ ਪਛਾਣ ਤੁਹਾਡੀ ਸਮਾਜ 'ਚ ਹੋਰ ਵਧੇਗੀ। ਤੁਸੀਂ ਉਪਾਅ ਕਰੋਗੇ, ਸ਼ੁੱਕਰਵਾਰ ਓਮ ਮਹਾਲਕਸ਼ਮੀ ਆਏ ਨਮः ਜਪਣਾ ਹੈ ਅਤੇ ਬੁੱਧਵਾਰ ਓਮ ਬੁੱਧਾਏ ਨਮः ਜਪਣਾ ਹੈ। ਬੱਚੀਆਂ ਕੌਰੀਆਂ ਕੰਜਕਾਂ ਨੂੰ ਸਫੇਦ ਚੀਜ਼ਾਂ ਦਾ ਦਾਨ ਕਰ ਦੇਣਾ। ਕੰਨਿਆ ਰਾਸ਼ੀ ਵਾਲਿਓ, ਤੁਹਾਡੀ ਵਾਰੀ ਆ ਚੁੱਕੀ ਹੈ ਜੀ। ਗਾਹਕਾਂ ਨਾਲ ਡੀਲਿੰਗ ਕਰਦਿਆਂ ਹੋਇਆਂ ਵਧੀਆ ਤੁਹਾਨੂੰ ਪ੍ਰੋਫੈਸ਼ਨਲੀ ਲਾਭ ਹੋਣ ਜਾ ਰਿਹਾ। ਸੇਵਾ ਜਾਂ ਵਿਸ਼ਲੇਸ਼ਣ ਵਾਲੇ ਕੰਮ ਜਿਹੜੇ ਆ ਉਹਨਾਂ ਦੇ ਵਿੱਚ ਨਾਮ ਤੁਹਾਡਾ ਬਣੇਗਾ। ਰੂਟੀਨ ਜਿਹੜੀ ਤੁਹਾਡਾ ਨਿਤਨੇਮ ਆ ਜਾਂ ਜੋ ਡਾਈਟ ਤੁਸੀਂ ਖਾਣੀ ਹੈ, ਇਹਦੇ 'ਚ ਸੁਧਾਰ ਹੋਏਗਾ। ਹੁਣ ਤੁਸੀਂ ਤੁਹਾਡੀ ਸਿਹਤ ਸੁਧਰੇਗੀ, ਠੀਕ ਹੈ। ਤੁਹਾਨੂੰ ਪਤਾ ਲੱਗ ਗਿਆ ਕਿ ਕਿਹੜੇ ਕਿਹੜੇ ਨੁਕਸ ਆ ਖਾਣ ਪੀਣ ਦੀ, ਜਿਹੜੀਆਂ ਈਟਿੰਗ ਹੈਬਿਟਸ ਨੇ ਉਹਨਾਂ ਨੂੰ ਤੁਸੀਂ ਸੁਧਾਰੋਗੇ। ਦਫ਼ਤਰ ਦੀ ਰਾਜਨੀਤੀ 'ਚ ਤੁਹਾਡੀ ਗੱਲ ਹੁਣ ਮੰਨੀ ਜਾਏਗੀ। ਅੱਗੇ ਤੁਸੀਂ ਸਾਈਡ ਲਾਈਨ ਲਾਇਓ ਸੀ, ਕੋਣੇ 'ਚ ਸਿੱਟਿਓ ਸੀ, ਹੁਣ ਤੁਹਾਡੀ ਕਦਰ ਪੈਣੀ ਸ਼ੁਰੂ ਹੋ ਜਾਏਗੀ। ਸੋ ਉਪਾਅ ਤੁਸੀਂ ਕਰਨਾ, ਬੁੱਧਵਾਰ ਗਰੀਬ ਬੱਚਿਆਂ ਨੂੰ ਕਾਪੀ ਪੈਨਸਲ ਲੈ ਦਿਓ, ਕਿਸੇ ਨੂੰ ਹਰੀ ਮੂੰਗੀ ਦਾਨ ਕਰ ਦਿਓ ਜਾਂ ਸ਼ੁੱਕਰਵਾਰ ਓਮ ਸ਼ੁਕਰਾਏ ਨਮः ਦਾ ਜਾਪ ਕਰ ਲਓ। ਚਿੱਟੇ ਚੌਲ ਦਾਨ ਕਰਨੇ, ਚੌਲ ਕਈ ਰੰਗਾਂ ਦੇ ਆਉਂਦੇ, ਇਸ ਲਈ ਮੈਂ ਚਿੱਟੇ ਚੌਲ ਕਿਹਾ। ਤੁਲਾ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ ਹੈ ਜੀ। ਸਾਂਝੇ ਸੌਦੇ ਤੇ ਇਕਰਾਰ 'ਚ ਤੁਹਾਡਾ ਹਿੱਸਾ ਠੀਕ ਰਹੇਗਾ। ਰਿਸ਼ਤਿਆਂ 'ਚ ਸੰਤੁਲਨ ਬਣਨਾ, ਸੁੰਦਰਤਾ ਜਾਂ ਸ਼ੌਕ ਵਾਲੇ ਜਿਹੜੇ ਲਗਜ਼ਰੀਅਸ ਚੀਜ਼ਾਂ ਨੇ, ਉਹਦੀ ਵਿਕਰੀ ਤੁਹਾਡੀ ਵਧੇਗੀ। ਜੇ ਕਿਤੇ ਤੁਹਾਡੀ ਉਹਦੀ ਦੁਕਾਨ ਹੈ ਤਾਂ ਦੋਸਤਾਂ ਤੋਂ ਮਦਦਗਾਰ ਸੰਪਰਕ, ਕੰਟੈਕਟਸ ਮਿਲਣਗੇ, ਜਿਨ੍ਹਾਂ ਨਾਲ ਨੇੜੇ ਭਵਿੱਖ ਵਿੱਚ ਤੁਹਾਨੂੰ ਫਾਇਦਾ ਹੋਏਗਾ। ਤੁਸੀਂ ਉਪਾਅ ਕਰੋਗੇ ਸ਼ੁੱਕਰਵਾਰ ਮਾਂ ਲਕਸ਼ਮੀ ਨੂੰ ਸਫੇਦ ਰੰਗ ਦੀ ਖੀਰ, ਸਫੇਦ ਰੰਗ ਦੀ ਖੀਰ ਕਿ ਤਾਂ ਕਿਹਾ ਕਿ ਕੇਸਰ ਪਾ ਦਿਓ ਤਾਂ ਹਲਕੀ ਪੀਲੇ ਰੰਗ ਦੀ ਬਣ ਜਾਂਦੀ ਹੈ, ਇਸ ਲਈ ਪਿਓਰ ਸਫੇਦ ਖੀਰ ਅਤੇ ਚਿੱਟੇ ਫੁੱਲ ਚੜਾਉਣੇ ਆ। ਬੁੱਧਵਾਰ ਨੂੰ ਤੁਸੀਂ ਕਰੋਗੇ ਓਮ ਬੁੱਧਾਏ ਨਮः ਦਾ ਜਾਪ ਅਤੇ ਹਰੀ ਦਾਲ ਦਾ ਦਾਨ। ਦੇਖੋ, ਸੇਮ ਸੇਮ ਚੱਲ ਰਿਹਾ ਕਿਉਂਕਿ ਸ਼ੁੱਕਰ ਅਤੇ ਬੁੱਧ ਜਿਹੜੇ ਉਪਾਅ ਹੈ, ਉਹਨਾਂ ਦੇ ਵਿੱਚ ਦਿੱਤਾ ਗਿਆ ਦਾਨ ਜਿਹੜਾ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਗੁਪਤ ਗੱਲਬਾਤ ਜਾਂ ਸੌਦੇ 'ਚ ਤੁਹਾਡੀ ਬੋਲਬਾਣੀ ਚੰਗੀ ਰਹਿਣੀ ਹੈ। ਗਹਿਰੇ ਰਿਸ਼ਤਿਆਂ 'ਚ ਨਰਮੀ ਨਾਲ ਸੁਧਾਰ ਆ ਜਾਣਾ। ਖੋਜ, ਕਲਾ ਜਾਂ ਡਿਜ਼ਾਈਨ ਵਾਲੇ ਕੰਮ ਵਿੱਚ ਵਧੀਆ ਨਤੀਜੇ ਮਿਲ ਜਾਣੇ ਆ। ਧਨ ਦੇ ਪ੍ਰਬੰਧ 'ਚ ਸਾਵਧਾਨੀ ਰਹੇਗੀ। ਉਪਾਅ ਕਰਨਾ ਬੁੱਧਵਾਰ ਨੂੰ ਗਣੇਸ਼ ਜੀ ਨੂੰ ਦੁਰਵਾ ਅਤੇ ਮਿੱਠਾ ਸ਼ਿਕੰਜਵੀ ਚੜ੍ਹਾ ਦਿਓ, ਮਿੱਠਾ ਸ਼ਰਬਤ ਚੜ੍ਹਾ ਦਿਓ। ਸ਼ੁੱਕਰਵਾਰ ਨੂੰ ਓਮ ਸ਼ੁਕਰਾਏ ਨਮः ਦਾ ਜਾਪ ਕਰੋ ਅਤੇ ਚੀਨੀ ਦਾਨ ਕਰਨੀ ਹੈ ਚਿੱਟੀ, ਨਾਟ ਬਰਾਊਨ ਸ਼ੂਗਰ। ਧਨੂ ਰਾਸ਼ੀ ਵਾਲਿਓ, ਪੜ੍ਹਾਈ, ਸਲਾਹ, ਸਿੱਖਿਆ ਬੜੀ ਤਰੱਕੀ ਹੈ ਜੀ, ਹੁਣ ਬੇਫਿਕਰ ਹੋ ਜਾਓ। ਲੰਬੇ ਸਮੇਂ ਵਾਲੇ ਰਿਸ਼ਤੇ ਮਜ਼ਬੂਤ ਹੋਣਗੇ। ਸਾਥ ਕੰਮ, ਟੀਮ ਵਰਕ 'ਚ ਕੰਮ ਕਰੋਗੇ ਤਾਂ ਵਧੀਆ ਲਾਭ ਮਿਲੇਗਾ। ਯਾਤਰਾ ਉੱਤੇ ਨਵੇਂ ਲੋਕਾਂ ਨਾਲ ਸੰਪਰਕ ਸਫਲ ਰਹੇਗਾ। ਉਪਾਅ ਕਰਨਾ ਹੈ ਬੁੱਧਵਾਰ ਓਮ ਬੁੱਧਾਏ ਨਮः, ਸ਼ੁੱਕਰਵਾਰ ਮਾਂ ਲਕਸ਼ਮੀ ਨੂੰ ਸਫੇਦ ਮਾਲਾ ਫੁੱਲਾਂ ਦੀ ਅਤੇ ਹਰੀ ਸਬਜ਼ੀ ਦਾ ਦਾਨ ਤੁਸੀਂ ਕਰੋਗੇ। ਮਕਰ ਰਾਸ਼ੀ ਵਾਲਿਓ, ਕੰਮ ਦੀ ਥਾਂ 'ਤੇ ਤੁਹਾਡੀ ਇੱਜ਼ਤ ਵੱਧ ਜਾਣੀ ਹੈ। ਦਫ਼ਤਰ 'ਚ ਗੱਲਬਾਤ ਅਤੇ ਡਿਪਲੋਮੇਸੀ ਕਰਨੀ ਜਿਹੜੀ ਉਹ ਫਾਇਦੇਮੰਦ ਰਹੇਗੀ। ਕਾਗਜ਼ਾਂ ਦੇ ਉੱਤੇ ਲੈਣ ਦੇਣ ਸਾਫ਼ ਸੁਥਰਾ ਰੱਖੋ, ਧਨ ਅਤੇ ਸੇਵਿੰਗ 'ਚ ਸੁਧਾਰ ਆਏਗਾ। ਉਪਾਅ ਕੀ ਕਰਨੇ ਆ? ਸ਼ੁੱਕਰਵਾਰ ਤੁਸੀਂ ਓਮ ਮਹਾਲਕਸ਼ਮਾਏ ਨਮः ਦਾ ਜਾਪ ਕਰਨਾ ਹੈ। ਬੁੱਧਵਾਰ ਨੂੰ ਹਰੀ ਮੂੰਗੀ, ਹਰੀ ਸਬਜ਼ੀ ਦਾ ਦਾਨ ਕਰ ਦੇਣਾ। ਵਿਸ਼ਨੂੰ ਸਹਸਤਰਨਾਵਾਂ ਦਾ ਇੱਕ ਚੈਪਟਰ ਹਰ ਰੋਜ਼ ਪੜ੍ਹ ਲਿਆ ਕਰੋ, ਸੌਖਾ ਹੈ। ਕੁੰਭ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਨਵੇਂ ਕੰਮ, ਟੈਕਨੋਲੋਜੀ ਜਾਂ ਵਪਾਰ 'ਚ ਤੁਹਾਡੀ ਗੱਲ, ਰਾਸਤੇ ਸਾਰੇ ਪੱਧਰੇ ਹੋ ਗਏ। ਸੋਸ਼ਲ ਸੰਪਰਕ ਜਿਹੜੇ ਨੇ, ਸਮਾਜਿਕ ਸੰਪਰਕ ਹੈ, ਇਹਨਾਂ ਤੋਂ ਸਿੱਧਾ ਲਾਭ ਮਿਲਣ ਲੱਗ ਪੈਣਾ। ਪਿਆਰ ਭਰੀ ਜ਼ਿੰਦਗੀ 'ਚ ਦੋਸਤੀ ਹਮ ਆਵਾਜ਼ੀ 'ਚ ਬਦਲ ਜਾਏਗੀ, ਇੱਕ ਸੁਰ ਹੋ ਕੇ ਅੱਗੇ ਚੱਲੋਗੇ। ਲਿਖਤ ਜਾਂ ਪ੍ਰਚਾਰ 'ਚ ਲੋਕਾਂ ਦੀ ਦਿਲਚਸਪੀ ਵਧਣੀ ਹੈ। ਉਪਾਅ ਉਹੀ ਨੇ, ਬੁੱਧਵਾਰ ਓਮ ਬੁੱਧਾਏ ਨਮੋ, ਸ਼ੁੱਕਰਵਾਰ ਮਾਂ ਲਕਸ਼ਮੀ ਨੂੰ ਸਫੇਦ ਤਿਲ ਤੇ ਦੁੱਧ ਚੜਾਉਂਗੇ, ਹਰੀ ਦਾਲ ਦਾ ਦਾਨ ਕਰ ਦੋਗੇ। ਮੀਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। Least but last but not least, ਮੀਨ ਰਾਸ਼ੀ ਵਾਲਿਓ, ਕਲਾ, ਸੰਗੀਤ ਜਾਂ ਕਿਸੇ ਨੂੰ ਸਲਾਹ ਮਸ਼ਵਰਾ ਕੋਈ ਦੇਣਾ ਤਾਂ ਤੁਹਾਡੀ ਜਿਹੜੀ ਬੋਲਬਾਣੀ ਹੈ ਬੜਾ ਪ੍ਰਭਾਵ ਪਾਏਗੀ ਲੋਕ ਮਨਾਂ ਦੇ ਉੱਤੇ। ਗਾਹਕਾਂ ਨਾਲ ਸੰਪਰਕ ਮਜ਼ਬੂਤ ਹੋਏਗਾ। ਸਮਝਦਾਰੀ ਨਾਲ ਕੀਤੀ ਹੋਈ ਖਰੀਦਦਾਰੀ ਲਾਭਕਾਰੀ ਰਹੇਗੀ। ਲੰਬੇ ਸਮੇਂ ਦੀ ਬੱਚਤ ਜਿਹੜੀ ਕਰਨੀ ਉਹ 'ਤੇ ਇਨਵੈਸਟਮੈਂਟ ਕਰੋਗੇ ਤਾਂ ਕਲੈਰਿਟੀ ਆ ਜਾਏਗੀ, ਆਉਣ ਵਾਲੇ ਸਮੇਂ 'ਚ ਤੁਹਾਨੂੰ ਫਾਇਦਾ ਹੋਏਗਾ। ਉਪਾਅ ਕਰੋਗੇ ਸ਼ੁੱਕਰਵਾਰ ਓਮ ਸ਼ੁਕਰਾਏ ਨਮੋ ਜਪਣਾ ਹੈ ਅਤੇ ਸਫੇਦ ਚੌਲ ਅਤੇ ਖੀਰ ਦਾਨ ਕਰਨੀ ਹੈ। ਬੁੱਧਵਾਰ ਗਣੇਸ਼ ਜੀ ਨੂੰ ਦੁਰਵਾ ਚੜ੍ਹਾ ਦਿਓ। ਇੱਕ ਸੁਪਰ ਡੁਪਰ ਉਪਾਅ, ਜਨਰਲ ਉਪਾਅ ਸਭ ਰਾਸ਼ੀਆਂ ਲਈ।
ਜੇ ਕਿਸੇ ਨੂੰ ਰਾਸ਼ੀ ਨਹੀਂ ਵੀ ਪਤਾ ਤਦ ਵੀ ਬੁੱਧਵਾਰ ਸਵੇਰੇ ਤੁਸੀਂ ਓਮ ਬੁੱਧਾਇ ਨਮः ਦਾ ਜਪ ਜਾਪ ਕਰਨਾ ਹੈ। ਹਰੀ ਮੂੰਗੀ ਜਾਂ ਕਾਪੀ ਪੈਨਸਲ ਗਰੀਬ ਨੂੰ ਦਾਨ ਦੇ ਦੇਣੀ ਹੈ। ਸ਼ੁੱਕਰਵਾਰ ਭਾਵ ਪੜ੍ਹਾਈ ਦਾ ਮਟੀਰੀਅਲ ਦੇਣਾ। ਸ਼ੁੱਕਰਵਾਰ ਸ਼ਾਮ ਜਦੋਂ ਹੁੰਦੀ ਹੈ ਤਾਂ ਓਮ ਸ਼ੁਕਰਾਏ ਨਮः ਦਾ ਜਾਪ ਕਰਨਾ, ਓਮ ਮਹਾਲਕਸ਼ਮਾਏ ਨਮः ਦਾ ਜਾਪ ਕਰ ਲਓ, ਸਫੇਦ ਚੌਲ ਚੌਲ ਜਾਂ ਮਿਠਾਈ ਦਾ ਦਾਨ ਕਰ ਦਿਓ। ਦੋਵੇਂ ਦਿਨ ਜਿਹੜੇ ਬੁੱਧਵਾਰ ਤੇ ਸ਼ੁੱਕਰਵਾਰ ਖਿਆਲ ਰੱਖਣਾ, ਹਫਤੇ ਦੇ ਕੈਲੰਡਰ ਤੇ ਨੋਟ ਕਰ ਲਿਓ, ਫੀਡ ਕਰ ਲਿਓ, ਰਿਮਾਈਂਡਰ ਲਾ ਲਿਓ ਮੋਬਾਈਲ ਕਿ ਸਾਫ਼ ਨਰਮ ਬੋਲ ਬੋਲਣੇ ਆ। ਹਾਂ, ਸ਼ੁੱਕਰ ਠੀਕ ਕਰਨਾ, ਸਾਫ਼ ਸੁਥਰੇ ਕੱਪੜੇ, ਹਲਕਾ ਫੁਲਕਾ ਪਰਫਿਊਮ ਲਾ ਲੈਣਾ, ਕੰਨਾਂ ਦੇ ਪਿੱਛੇ ਪਰਫਿਊਮ ਲਾਉਣਾ ਤੇ ਆਪਣੇ ਵਚਨ ਵਾਅਦਾ ਕਰਦੇ ਹੋ ਤਾਂ ਨਿਭਾਓ ਜ਼ਰੂਰ। ਇਹ ਤੁਹਾਡੀ ਸਫਲਤਾ ਦੀ ਕੁੰਜੀ ਹੋਏਗੀ। ਲਕਸ਼ਮੀ ਨਾਰਾਇਣ ਯੋਗ ਦਾ ਇਸ ਅਦਭੁਤ ਸੰਯੋਗ ਦਾ ਤੁਸੀਂ ਫਾਇਦਾ ਉਠਾਉਣਾ ਹੈ। ਜੇ ਤੁਹਾਨੂੰ ਇਹ ਵੀਡੀਓ ਗਿਆਨਵਰਧਕ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ, ਕਮੈਂਟ 'ਚ ਆਪਣੇ ਵਿਚਾਰ ਲਿਖ ਦੇਣੇ। Dr 13 Kaur ਤੁਹਾਡੇ ਅੱਗੇ ਇਹੀ ਬੇਨਤੀ ਕਰਦੀ ਹੈ ਕਿ ਉਸ ਦਾ ਚੈਨਲ Subscribe ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਟਿਲ then bye bye, ਖਿਆਲ ਰੱਖੋ।